Welcome students, Punjabi ਸਾਹਿਤ ਦਾ ਆਧੁਨਿਕ ਕਾਲ ਕਰ ਰਹੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ ਸਭ ਤੋਂ ਪਹਿਲਾਂ ਹਰਭਜਨ ਸਿੰਘ, ਜਿਨ੍ਹਾਂ ਦਾ ਸਮਾਂ ਉੱਨੀ ਸੌ ਵੀਹ ਤੋਂ ਦੋ ਹਜ਼ਾਰ ਦੋ ਤੱਕ ਦਾ ਹੈ। ਆਧੁਨਿਕ ਪੰਜਾਬੀ ਕਾਵਿ ਦੇ ਖੇਤਰ ਵਿੱਚ ਪ੍ਰਗਤਿਕ ਸ਼ੈਲੀ ਕਾਰਨ ਪ੍ਰਸਿੱਧ ਹੋਏ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ, ਸੋਵੀਅਤ ਲੈਂਡ ਨਹਿਰੂ ਪੁਰਸਕਾਰ, ਕਬੀਰ ਪੁਰਸਕਾਰ ਆਦਿ ਇਹਨਾਂ ਨੂੰ ਪ੍ਰਾਪਤ ਹੋਏ। ਪ੍ਰਸਿੱਧ ਪੁਸਤਕਾਂ ਲਾਸ਼ਾਂ ਉੱਨੀ ਸੌ ਛਪੰਜਾ ਵਿੱਚ, ਤਾਰ ਤੁਪਕਾ ਉੱਨੀ ਸੌ ਸਤਵੰਜਾ ਵਿੱਚ, ਅਧਰੈਣੀ ਉੱਨੀ ਸੌ ਬਾਹਠ, ਨਾ ਧੁੱਪੇ ਨਾ ਛਾਵੇਂ ਉੱਨੀ ਸੌ ਸਤਾਹਠ, ਸੜਕ ਸੜਕ ਦੇ ਸਫ਼ੇ ਉੱਤੇ ਉੱਨੀ ਸੌ ਸੱਤਰ, ਅਲਫ ਦੁਪਹਿਰ ਉੱਨੀ ਸੌ ਬਹੱਤਰ, ਟੁੱਕੀਆਂ ਜੀਭਾਂ ਵਾਲੇ ਉੱਨੀ ਸੌ ਸਤੱਤਰ, ਮੱਥਾ ਦੀਵੇ ਵਾਲਾ ਉੱਨੀ ਸੌ ਬਿਆਸੀ, ਮਹਿਕਾਂ ਨੂੰ ਜਿੰਦਰੇ ਨਾ ਮਾਰੀਂ ਉੱਨੀ ਸੌ ਤਰਾਸੀ, ਅਲਵਿਦਾ ਤੋਂ ਪਹਿਲਾਂ ਉੱਨੀ ਸੌ ਚੁਰਾਸੀ, ਨਿੱਕ ਸੁੱਕ ਉੱਨੀ ਸੌ ਉਣਾਨਵੇਂ, ਮਾਵਾਂ ਧੀਆਂ ਉੱਨੀ ਸੌ ਉਣਾਨਵੇਂ, ਚੌਥੇ ਦੀ ਉਡੀਕ ਉੱਨੀ ਸੌ ਇਕਾਨਵੇਂ, ਰੁੱਖ ਤੇ ਰਿਸ਼ੀ ਉੱਨੀ ਸੌ ਬਾਨਵੇਂ ਆਦਿ ਇਹਨਾਂ ਦੀਆਂ ਪ੍ਰਸਿੱਧ ਪੁਸਤਕਾਂ ਨੇ। ਪ੍ਰਗ ਪ੍ਰਗੀਤਾਤਮਕ ਕਵਿਤਾ ਦਾ ਨਵਾਂ ਸਿਖਰ ਛੋਹਣ ਤੋਂ ਮਗਰੋਂ ਹਰਭਜਨ ਸਿੰਘ ਉੱਨੀ ਸੌ ਸੱਤਰ ਈਸਵੀ ਵਿੱਚ ਸੜਕ ਦੇ ਸਫ਼ੇ ਉੱਤੇ ਦੀ ਪ੍ਰਕਾਸ਼ਨਾ ਨਾਲ ਆਧੁਨਿਕਵਾਦ ਦੇ ਵਿੱਚ ਆ ਗਏ। ਡਾਕਟਰ ਹਰਭਜਨ ਸਿੰਘ ਦੀ ਇੱਕ ਹੋਰ ਪ੍ਰਮੁੱਖ ਕਾਵਿ ਵਿਧੀ ਇਤਿਹਾਸ ਤੇ ਮਿਥਿਹਾਸ ਦਾ ਰੂਪਾਂਤਰਨ ਕਰਨ ਦੀ ਵਿਧੀ ਹੈ। ਹੀਰਾ ਸਿੰਘ ਦਰਦ ਅਠਾਰਾਂ ਸੌ ਉਣਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਸੀ ਤੱਕ ਇਹਨਾਂ ਦੀਆਂ ਕਵਿਤਾਵਾਂ ਨੇ ਹੋਰ ਅਗੇਰ, ਕਿਸਾਨਾਂ ਦੀਆਂ ਆਹੀਂ ਤੇ ਦਰਦ ਸੁਨੇਹੇ। ਅਵਤਾਰ ਸਿੰਘ ਆਜ਼ਾਦ ਦੇ ਤਿੰਨ ਮਹਾਕਾਵਿ ਮਰਦ ਅਕਮੜਾ, ਵਿਸ਼ਵ ਨੂਰ ਤੇ ਮਹਾਬਲੀ ਕਰਮਵਾਰ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਤੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਚਰਿੱਤਰ ਦੀ ਪੇਸ਼ਕਾਰੀ ਕਰਦੇ ਨੇ। ਪਿਆਰਾ ਸਿੰਘ ਸਹਿਰਾਈ ਪ੍ਰਗਤੀਸ਼ੀਲ ਕਵੀ, ਪ੍ਰਸਿੱਧ ਪੁਸਤਕਾਂ ਸਹਿਰਾਈ ਪੰਛੀ ਉੱਨੀ ਸੌ ਚਾਲੀ, ਤਾਰਿਆਂ ਦੀ ਲੋ ਉੱਨੀ ਸੌ ਇਕਤਾਲੀ ਤੇ ਧਰਤੀ ਦੇ ਗੀਤ ਉੱਨੀ ਸੌ ਚੁਤਾਲੀ। ਦਵਿੰਦਰ ਸਤਿਆਰਥੀ, ਮੁੜਕਾ ਤੇ ਕਣਕ ਉੱਨੀ ਸੌ ਪੰਜਾਹ, ਬੁੱਢੀ ਨਹੀਂ ਧਰਤੀ ਉੱਨੀ ਸੌ ਤਰਵੰਜਾ, ਲੱਖ ਟਣੂ ਟਣੂ ਉੱਨੀ ਸੌ ਅਠਵੰਜਾ, ਪ੍ਰਯੋਗਸ਼ਾਲੀ ਕਵੀ ਸੀਗੇ ਇਹ। ਸੰਤੋਖ ਸਿੰਘ ਧੀਰ ਉੱਨੀ ਸੌ ਵੀਹ ਤੋਂ ਦੋ ਹਜ਼ਾਰ ਦਸ, ਪ੍ਰਗਤੀਵਾਦੀ ਕਵੀ ਨੇ ਗੀਤਾਂ, ਗਜ਼ਲਾਂ ਦੇ ਨਾਲ ਨਾਲ ਖੁੱਲ੍ਹੀਆਂ ਕਵਿਤਾਵਾਂ ਦੀ ਰਚਨਾ ਵੀ ਕੀਤੀ। ਪੁਸਤਕਾਂ ਨੇ ਇਹਨਾਂ ਦੀਆਂ ਗੁੱਡੀਆਂ ਪਟੋਲੇ ਉੱਨੀ ਸੌ ਚੁਤਾਲੀ ਵਿੱਚ, ਪੌ ਫਟਾਲਾ ਉੱਨੀ ਸੌ ਅਠਤਾਲੀ, ਧਰਤੀ ਮੰਗਦੀ ਮੀਂਹ ਵੇ ਉੱਨੀ ਸੌ ਬਵੰਜਾ, ਵਿਰਹੜੇ ਉੱਨੀ ਸੌ ਸੱਠ, ਪੱਤਝੜੇ ਪੁਰਾਣੇ ਉੱਨੀ ਸੌ ਪਚਵੰਜਾ, ਕਾਲੀ ਬਰਛੀ ਉੱਨੀ ਸੌ ਅੱਸੀ, ਸੰਜੀਵਨੀ ਉੱਨੀ ਸੌ ਤਰਾਸੀ, ਸਿੰਘਾਵਲੀ ਉੱਨੀ ਸੌ ਤਰਾਸੀ, ਆਉਣ ਵਾਲਾ ਸੂਰਜ ਉੱਨੀ ਸੌ ਅਠਾਸੀ ਆਦਿ।
ਅੱਗੇ ਗੱਲ ਕਰਾਂਗੇ ਅਸੀਂ ਪ੍ਰਭਜੋਤ ਕੌਰ ਦੀ। ਉੱਨੀ ਸੌ ਚੌਵੀ ਤੋਂ ਦੋ ਹਜ਼ਾਰ ਸੋਲਾਂ ਦਾ ਸਮਾਂ। ਇਹਨਾਂ ਦੀਆਂ ਪ੍ਰਮੁੱਖ ਕਾਵਿ ਪੁਸਤਕਾਂ ਲਟ ਲਟ ਜੋਤ ਜਗੇ ਉੱਨੀ ਸੌ ਤਰਤਾਲੀ, ਪਲਕਾਂ ਓਹਲੇ ਉੱਨੀ ਸੌ ਚੁਤਾਲੀ, ਅਜ਼ਲ ਤੋਂ ਉੱਨੀ ਸੌ ਛਿਆਲੀ, ਸੁਪਨੇ ਸੱਧਰਾਂ ਉੱਨੀ ਸੌ ਉਣੰਜਾ, ਪਖੇਰੂ ਉੱਨੀ ਸੌ ਛਪੰਜਾ, ਬਣਕ ਪਾਸੀ ਉੱਨੀ ਸੌ ਅਠਵੰਜਾ, ਪੱਬੀ ਉੱਨੀ ਸੌ ਸੱਠ, ਖਾੜੀ ਉੱਨੀ ਸੌ ਸੰਤਾਲੀ ਆਦਿ ਨੇ। ਕਾਵਿ ਸੰਗ੍ਰਹਿ ਪੱਬੀ ਨੂੰ ਭਾਰਤੀ ਸਾਹਿਤ ਅਕਾਦਮੀ ਵੱਲੋਂ ਪੰਜਾਬੀ ਦੀ ਸ਼੍ਰੋਮਣੀ ਰਚਨਾ ਵਜੋਂ ਸਨਮਾਨਿਤ ਕੀਤਾ ਗਿਆ। ਅੱਗੇ ਡਾਕਟਰ ਜਸਵੰਤ ਨੇਕੀ ਉੱਨੀ ਸੌ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਦਾਰਸ਼ਨਿਕ ਤੇ ਮਨੋਵਿਗਿਆਨਕ ਵਿਸ਼ਿਆਂ ਦਾ ਕਵੀ ਮੰਨਿਆ ਜਾਂਦਾ ਏ। ਪ੍ਰਸਿੱਧ ਕਾਵਿ ਸੰਗ੍ਰਹਿ ਨੇ ਇਹਨਾਂ ਦੇ ਅਰਦਾਸ ਉੱਨੀ ਸੌ ਉਣਾਨਵੇਂ ਵਿੱਚ, ਅਸਲੇ ਤੇ ਓਹਲੇ ਉੱਨੀ ਸੌ ਪਚਵੰਜਾ ਵਿੱਚ, ਇਹ ਮੇਰੇ ਸੰਸੇ ਮੇਰੇ ਗੀਤ ਉੱਨੀ ਸੌ ਪੈਂਹਠ ਵਿੱਚ, ਸਮ੍ਰਿਤੀ ਦੇ ਕਿਰਨ ਤੋਂ ਪਹਿਲਾਂ ਉੱਨੀ ਸੌ ਪਝੱਤਰ, ਕਰੁਣਾ ਦੀ ਛੋਹ ਤੋਂ ਮਗਰੋਂ, ਗੀਤ ਮੇਰਾ ਸੋਹਿਲਾ ਤੇਰਾ ਉੱਨੀ ਸੌ ਬਾਨਵੇਂ, ਨਾ ਕੋਈ ਨਾਉ ਨਾ ਜਾਣੇ ਮੇਰਾ ਆਦਿ ਜਿਹੜੀਆਂ ਰਚਨਾਵਾਂ ਨੇ ਇਹਨਾਂ ਦੀਆਂ ਪ੍ਰਸਿੱਧ ਨੇ। ਸ਼ਿਵ ਕੁਮਾਰ ਬਟਾਲਵੀ ਦੀ ਗੱਲ ਕਰਾਂਗੇ। ਉੱਨੀ ਸੌ ਸੈਂਤੀ ਤੋਂ ਉੱਨੀ ਸੌ ਤਿਹੱਤਰ ਤੱਕ ਦਾ ਜਿਹੜਾ ਸਮਾਂ ਸੀ। ਇਹਨਾਂ ਨੂੰ ਆਧੁਨਿਕ ਪੰਜਾਬੀ ਕਾਵਿ ਦੇ ਖੇਤਰ 'ਚ ਬਿਰਹਾ ਦੇ ਕਵੀ ਵਜੋਂ ਜਾਣਿਆ ਜਾਂਦਾ ਏ। ਉਹ ਪ੍ਰਗ ਪ੍ਰਗੀਤਕ ਸ਼ਾਇਰ ਸੀ। ਸ਼ਿਵ ਕੁਮਾਰ ਨੂੰ ਮਹਾਕਾਵਿ ਲੂਣਾ ਦੀ ਰਚਨਾ ਉੱਪਰ ਭਾਰਤੀ ਸਾਹਿਤ ਅਕਾਦਮਿਕ ਪੁਰਸਕਾਰ ਪ੍ਰਾਪਤ ਹੋਇਆ। ਪ੍ਰਮੁੱਖ ਕਾਵਿ ਰਚਨਾਵਾਂ ਪੀੜਾ ਦਾ ਮਾਰਗ ਉੱਨੀ ਸੌ ਸੱਠ, ਲਾਜਵੰਤੀ ਉੱਨੀ ਸੌ ਇਕਾਹਠ, ਮੈਨੂੰ ਵਿਦਾ ਕਰੋ ਉੱਨੀ ਸੌ ਤਰੇਹਠ, ਆਟੇ ਦੀਆਂ ਚਿੜੀਆਂ ਉੱਨੀ ਸੌ ਚੌਂਹਠ, ਦਰਦਮੰਦਾਂ ਦੀਆਂ ਆਹੀਂ ਉੱਨੀ ਸੌ ਪੈਂਹਠ, ਲੂਣਾ ਉੱਨੀ ਸੌ ਸਤਾਹਠ, ਬਿਰਹਾ ਤੂੰ ਸੁਲਤਾਨ ਉੱਨੀ ਸੌ ਉਣਹੱਤਰ, ਮੈਂ ਤੇ ਮੈਂ ਉੱਨੀ ਸੌ ਇਕਹੱਤਰ, ਆਰਤੀ ਉੱਨੀ ਸੌ ਇਕਹੱਤਰ, ਸੋਗ ਉੱਨੀ ਸੌ ਤਿਹੱਤਰ ਆਦਿ ਇਹਨਾਂ ਦੀਆਂ ਜਿਹੜੀਆਂ ਸੀਗੀਆਂ ਪ੍ਰਸਿੱਧ ਰਚਨਾਵਾਂ ਸੀ। ਆਟੇ ਦੀਆਂ ਚਿੜੀਆਂ ਵਿਚਲੀਆਂ ਕਾਵਿ ਰਚਨਾਵਾਂ ਪ੍ਰਯੋਗਵਾਦੀ ਪ੍ਰਵਿਰਤੀਆਂ ਵਾਲੀਆਂ ਹਨ। ਮੈਂ ਤੇ ਮੈਂ ਸ਼ਿਵ ਕੁਮਾਰ ਦੀ ਕਵਿਤਾ ਵਿੱਚ ਸਵੈ ਜੀਵਨੀ ਹੈ। ਤਾਰਾ ਸਿੰਘ ਉੱਨੀ ਸੌ ਉਣੱਤੀ ਤੋਂ ਲੈ ਕੇ ਉੱਨੀ ਸੌ ਤਰਾਨਵੇਂ ਤੱਕ ਇਹਨਾਂ ਨੇ ਪ੍ਰਗਤੀਵਾਦੀ ਕਵਿਤਾ ਤੇ ਪ੍ਰਯੋਗਵਾਦੀ ਕਵਿਤਾ ਵਿਚਾਲੇ ਸੰਵਾਦ ਦੇ ਅਵਸਰ ਪੈਦਾ ਕੀਤੇ ਤੇ ਪੰਜਾਬੀ ਕਾਵਿ ਧਾਰਾ ਨੂੰ ਸਵਸਥ ਤੇ ਸਮਰੱਥ ਬਣਾਉਣ ਦੇ ਯਤਨ ਕੀਤੇ। ਬਿੰਬਾਂ, ਮੈਟਾਫਰ ਯੁਕਤਾਂ ਤੇ ਪ੍ਰਗੀਤ ਦੇ ਇੱਕ ਕਵੀ ਨੇ ਜਦੋਂ ਬੌਧਿਕ ਨਜ਼ਮਾਂ ਲਿਖੀਆਂ ਤਾਂ ਉਸ ਸਮੇਂ ਦੀ ਸੁਰਤਾਲ ਅਤੇ ਕਾਵਿ ਸੁਹਜ ਨੂੰ ਕਾਇਮ ਰੱਖਿਆ। ਕੁਝ ਪ੍ਰਸਿੱਧ ਰਚਨਾਵਾਂ ਸਿੰਮ ਦੇ ਪੱਥਰ ਉੱਨੀ ਸੌ ਛਪੰਜਾ, ਮੇਘਲੇ ਉੱਨੀ ਸੌ ਬਾਹਠ, ਅਸੀਂ ਤੁਸੀਂ ਉੱਨੀ ਸੌ ਬਹੱਤਰ, ਸੂਰਜ ਦਾ ਲੈਟਰ ਬਾਕਸ ਉੱਨੀ ਸੌ ਤਰਾਸੀ, ਕਹਿਕਸ਼ਾਂ ਉੱਨੀ ਸੌ ਅਠਾਸੀ, ਡੋਲਦੇ ਪਾਣੀ ਮਰਨੋਪਰਾਂਤ ਇਹਨਾਂ ਦੀ ਛਪੀ ਆ ਉੱਨੀ ਸੌ ਪਚਾਨਵੇਂ ਦੇ ਵਿੱਚ। ਅੱਗੇ ਸੁਖਪਾਲ ਵੀਰ ਹਸਰਤ ਗੁਰੂ ਗੋਬਿੰਦ ਸਿੰਘ ਜੀ ਅਤੇ ਨਿਤਸ਼ੇ ਨੂੰ ਆਪਣੇ ਪ੍ਰੇਰਨਾ ਸਰੋਤ ਮੰਨਦਾ ਹੋਇਆ ਸ਼ਕਤੀਵਾਦ ਦਾ ਅਜਿਹਾ ਸੰਕਲਪ ਪੇਸ਼ ਕਰਦਾ ਹੈ, ਜਿਸ ਵਿੱਚ ਇੱਕ ਤਰਫ ਵਿਅਕਤੀ ਦੀ ਕਾਮ ਊਰਜਾ ਪ੍ਰਵਾਹਿਤ ਹੁੰਦੀ ਹੈ, ਦੂਜੇ ਪਾਸੇ ਉਸ ਦਾ ਦ੍ਰਿੜ ਸੰਕਲਪ ਤੇ ਆਤਮ ਵਿਸ਼ਵਾਸ ਕਾਰਜਸ਼ੀਲ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹਸਰਤ ਦੀਆਂ ਪ੍ਰਮੁੱਖ ਰਚਨਾਵਾਂ ਸਰਸਬਜ਼ ਪਤਝੜਾਂ, ਹੁਸਨ ਕਿਨਾਰੇ, ਹਯਾਤੀ ਦੇ ਸੋਮੇ, ਸ਼ਕਤੀਨਾਦ, ਵਣ ਕੰਬਿਆ, ਸੂਰਜ ਦਾ ਕਾਫਲਾ, ਨੂਰ ਦਾ ਸਾਗਰ, ਕਾਲ ਮੁਕਤ, ਸ਼ਕਤੀ ਦਾ ਦਰਿਆ, ਮੋਹ ਮਾਇਆ ਆਦਿ। ਮੀਸ਼ਾ ਉੱਨੀ ਸੌ ਚੌਂਤੀ ਤੋਂ ਉੱਨੀ ਸੌ ਛਿਆਸੀ ਨੂੰ ਪ੍ਰਸਿੱਧ ਪੰਜਾਬੀ ਦੇ ਧੀਮੇ ਬੋਲਾਂ ਵਾਲੇ ਕਵੀ ਵਜੋਂ ਜਾਣਿਆ ਜਾਂਦਾ ਹੈ। ਮੀਸ਼ਾ ਕਵੀ ਨੇ ਆਧੁਨਿਕ ਯੁੱਗ ਦੀਆਂ ਵਿਸੰਗਤੀਆਂ ਝੱਲ ਰਹੇ ਲਘੂ ਆਦਮੀ ਦਾ ਚਿੱਤਰਨ ਕੀਤਾ। ਮੀਸ਼ਾ ਦੀਆਂ ਪ੍ਰਮੁੱਖ ਕਾਵਿ ਰਚਨਾਵਾਂ ਚੁਰਸਤਾ ਦਸ ਚੁਰਸਤਾ ਉੱਨੀ ਸੌ ਇਕਾਹਠ ਵਿੱਚ, ਦਸਤਕ ਉੱਨੀ ਸੌ ਛਿਆਹਠ, ਧੀਮੇ ਬੋਲ ਉੱਨੀ ਸੌ ਇਕਹੱਤਰ ਤੇ ਕੱਚ ਦੇ ਵਸਤਰ ਉੱਨੀ ਸੌ ਚੁਹੱਤਰ ਵਿੱਚ ਹਨ। ਅੱਗੇ ਫਿਰ ਹੋਰ ਜਿਹੜੇ ਕਵੀ ਨੇ ਆਧੁਨਿਕ ਕਾਵਿ ਦੇ ਲੈ ਕੇ ਆਵਾਂਗੇ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਫਾਇਦਾ ਦੇਣਗੀਆਂ। ਬਣੇ ਰਹੋ ਚੈਨਲ ਦੇ ਨਾਲ। Okay, thanks.